ਤਿੰਨ ਸੌ ਅਠਾਈ ਪਾਵਨ ਸਰੂਪਾਂ ਮਾਮਲੇ ਦੇ ਵਿੱਚ ਦੱਸ ਦਈਏ ਕਿ ਲਗਾਤਾਰ ਉੱਥੇ ਹੀ ਜਾਂਚ ਪੜਤਾਲ ਹਜੇ ਜਾਰੀ ਹੈ, ਪਰੰਤੂ ਇਸ ਨੂੰ ਲੈ ਕੇ ਹੁਣ ਢਿੱਲ ਦੇ ਉੱਤੇ ਲਗਾਤਾਰ ਕਈ ਸਵਾਲ ਜਿਹੜੇ ਕਿ ਨਜ਼ਰ ਆ ਰਹੇ ਨੇ। ਤਾਂ ਹੁਣ ਤਿੰਨ ਸੌ ਅਠਾਈ ਪਾਵਨ ਸਰੂਪਾਂ ਮਾਮਲੇ ਦੇ ਵਿੱਚ ਉੱਥੇ ਹੀ ਸਿੱਟ ਤੱਕ ਗਠਨ ਕੀਤੀ ਗਈ, ਜਿਸ ਦੇ ਵਿੱਚ ਵੱਡੇ ਤੋਂ ਵੱਡਾ ਐਕਸ਼ਨ ਹੋਇਆ, ਛਾਪੇਮਾਰੀ ਹੋਈਆਂ ਤੇ ਜਿਸ ਦੇ ਤਹਿਤ ਉੱਥੇ ਹੀ ਬਲਦੇਵ ਸਿੰਘ ਵਡਾਲਾ ਦੇ ਵੱਲੋਂ ਜਿਹੜਾ ਕਿ ਹੁਣ ਕੁਝ ਸਵਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਲੈ ਕੇ ਦਿੱਤੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਮਾਮਲੇ ਦੇ ਵਿੱਚ ਢਿੱਲ ਹੁਣ ਕਿਉਂ ਹੋ ਗਈ ਹੈ। ਤੇ ਜਿਸ ਤੋਂ ਬਾਅਦ ਬੀਤੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੁੰਦੇ ਨੇ ਤੇ ਉੱਥੇ ਹੀ ਜਿਹੜੇ ਕਿ ਸਾਰੇ ਸਵਾਲ ਜਵਾਬ ਜਿਹੜੇ ਕਿ ਲਏ ਜਾਂਦੇ ਨੇ। ਹਾਲਾਂਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਮਾਮਲੇ ਦੇ ਵਿੱਚ ਐਸਜੀਪੀਸੀ ਸਹਿਯੋਗ ਕਰ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਕਿ ਇੱਕ ਵੱਡੀ ਮੀਟਿੰਗ ਵੀ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਹੋਣ ਜਾ ਰਹੀ ਹੈ, ਪਰੰਤੂ ਬਲਦੇਵ ਸਿੰਘ ਵਡਾਲਾ ਹੁਣ ਕਈ ਸਵਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਨਿੱਜੀ ਪੋਸਟ ਵੀ ਉਹਨਾਂ ਨੇ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਗੜਗੱਜ ਸਾਹਿਬ ਜਿੰਨੇ ਜੋਰਾਂ ਸ਼ੋਰਾਂ ਦੇ ਨਾਲ ਮੁੱਖ ਮੰਤਰੀ ਪੰਜਾਬ ਤਲਬ ਕੀਤੇ ਸਨ, ਓਨੇ ਜੋਰਾਂ ਸ਼ੋਰਾਂ ਦੇ ਨਾਲ ਕਾਰਵਾਈ ਨਜ਼ਰ ਕਿਉਂ ਨਹੀਂ ਆ ਰਹੀ? ਤਾਂ ਚਾਲ ਢਿੱਲੀ ਕਿਉਂ ਪੈ ਗਈ ਹੈ ਕਿ ਹੁਣ ਮੁੱਖ ਮੰਤਰੀ ਦੀ ਅਗਲੀ ਪੇਸ਼ੀ ਹੈ ਜਾਂ ਇੱਕ ਪੇਸ਼ੀ 'ਚ ਹੀ ਤੁਹਾਡੀ ਹਵਾ ਨਿਕਲ ਗਈ? ਕਿਤੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਅਹਿਮ ਮਸਲੇ ਨੂੰ ਠੰਡੇ ਬਸਤੇ ਪਾਉਣ ਦਾ ਸੌਦਾ ਤੇ ਨਹੀਂ ਹੋ ਗਿਆ? ਕਿ ਮਾਨ ਸਾਹਿਬ ਨੂੰ ਠੰਡੇ ਰੱਖਣ ਦੇ ਲਈ ਠੰਡੇ ਰਹਿਣ ਦਾ ਡਰ ਮਾਰਦਾ, ਇਹ ਵੀ ਨਹੀਂ ਵੇਖਦਾ ਰਾਸ਼ਟਰਪਤੀ ਨੇ ਹੁਣ ਆਉਣਾ ਆਉਣੇ ਵਿੱਚ ਛੱਡ ਕੇ ਤੁਹਾਡੇ ਵੱਲ ਉੱਡਿਆ ਆਉਂਦਾ। ਪਤਾ ਨਹੀਂ ਤੁਸੀਂ ਕੀ ਗਿੱਦੜ ਸਿੰਗੀ ਸੰਘਾਈ, ਪੰਥ ਦਾ ਸੇਵੇਦਾਰ ਅਖਵਾਉਣ ਵਾਲਾ ਪੰਥ ਨੂੰ ਜ਼ਰੂਰ ਦੱਸੇ ਕਿ ਉਹ ਸਿਪਾਹੀ ਕਿਸ ਦਾ ਹੈ। ਤਾਂ ਦੱਸ ਦਈਏ ਕਿ ਬਲਦੇਵ ਸਿੰਘ ਵਡਾਲਾ ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਕਈ ਸਵਾਲ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਗੜਗੱਜ ਸਾਹਿਬ ਜਿੰਨੇ ਜੋਰਾਂ ਸ਼ੋਰਾਂ ਦੇ ਨਾਲ ਤੁਸੀਂ ਮੁੱਖ ਮੰਤਰੀ ਪੰਜਾਬ ਤਲਬ ਕੀਤੇ ਸਨ, ਉਨੇ ਹੀ ਜੋਰਾਂ ਸ਼ੋਰਾਂ ਦੇ ਨਾਲ ਕਾਰਵਾਈ ਹੁਣ ਕਿਉਂ ਨਹੀਂ ਨਜ਼ਰ ਆ ਰਹੀ ਤੇ ਇਸ ਦੇ ਵਿੱਚ ਹੁਣ ਢਿੱਲ ਕਿਉਂ ਪੈ ਗਈ ਹੈ? ਤੇ ਬਲਦੇਵ ਸਿੰਘ ਵਡਾਲਾ ਇਹ ਸਵਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬੀਤੇ ਦਿਨਾਂ ਦੇ ਵਿੱਚ ਤਿੰਨ ਸੌ ਅਠਾਈ ਪਾਵਨ ਸਰੂਪਾਂ ਮਾਮਲੇ ਦੇ ਉੱਤੇ ਲਗਾਤਾਰ ਸਿਆਸੀ ਘਮਸਾਨ ਵੀ ਮੱਚਦਾ ਹੋਇਆ ਨਜ਼ਰ ਆਇਆ। ਹਾਲਾਂਕਿ ਕਈ ਸਵਾਲ ਹੈ ਜਿਹੜੇ ਕਿ ਐਸਜੀਪੀਸੀ ਨੂੰ ਕੀਤੇ ਜਾ ਰਹੇ ਸੀ, ਪਰੰਤੂ ਹੁਣ ਇਸ ਤੋਂ ਬਾਅਦ ਬਲਦੇਵ ਸਿੰਘ ਵਡਾਲਾ ਨੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਸਵਾਲ ਕੀਤੇ ਨੇ ਕਿ ਹੁਣ ਇਸ ਦੇ ਵਿੱਚ ਢਿੱਲ ਜਿਹੜੀ ਕਿ ਕਿਉਂ ਵਰਤੀ ਜਾ ਰਹੀ ਹੈ। ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਹੋਣ ਜਾ ਰਹੀ ਹੈ, ਪਰੰਤੂ ਬਲਦੇਵ ਸਿੰਘ ਵਡਾਲਾ ਹੁਣ ਕਈ ਸਵਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਨਿੱਜੀ ਪੋਸਟ ਵੀ ਉਹਨਾਂ ਨੇ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਗੜਗੱਜ ਸਾਹਿਬ ਜਿੰਨੇ ਜੋਰਾਂ ਸ਼ੋਰਾਂ ਦੇ ਨਾਲ ਮੁੱਖ ਮੰਤਰੀ ਪੰਜਾਬ ਤਲਬ ਕੀਤੇ ਸਨ, ਓਨੇ ਜੋਰਾਂ ਸ਼ੋਰਾਂ ਦੇ ਨਾਲ ਕਾਰਵਾਈ ਨਜ਼ਰ ਕਿਉਂ ਨਹੀਂ ਆ ਰਹੀ? ਤਾਂ ਚਾਲ ਢਿੱਲੀ ਕਿਉਂ ਪੈ ਗਈ ਹੈ ਕਿ ਹੁਣ ਮੁੱਖ ਮੰਤਰੀ ਦੀ ਅਗਲੀ ਪੇਸ਼ੀ ਹੈ ਜਾਂ ਇੱਕ ਪੇਸ਼ੀ 'ਚ ਹੀ ਤੁਹਾਡੀ ਹਵਾ ਨਿਕਲ ਗਈ? ਕਿਤੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਅਹਿਮ ਮਸਲੇ ਨੂੰ ਠੰਡੇ ਬਸਤੇ ਪਾਉਣ ਦਾ ਸੌਦਾ ਤੇ ਨਹੀਂ ਹੋ ਗਿਆ? ਕਿ ਮਾਨ ਸਾਹਿਬ ਨੂੰ ਠੰਡੇ ਰੱਖਣ ਦੇ ਲਈ ਠੰਡੇ ਰਹਿਣ ਦਾ ਡਰ ਮਾਰਦਾ, ਇਹ ਵੀ ਨਹੀਂ ਵੇਖਦਾ ਰਾਸ਼ਟਰਪਤੀ ਨੇ ਹੁਣ ਆਉਣਾ ਆਉਣੇ ਵਿੱਚ ਛੱਡ ਕੇ ਤੁਹਾਡੇ ਵੱਲ ਉੱਡਿਆ ਆਉਂਦਾ, ਪਤਾ ਨਹੀਂ ਤੁਸੀਂ ਕੀ ਗਿੱਦੜ ਸਿੰਗੀ ਸੰਘਾਈ। ਪੰਥ ਦਾ ਸੇਵੇਦਾਰ ਅਖਵਾਉਣ ਵਾਲਾ ਪੰਥ ਨੂੰ ਜ਼ਰੂਰ ਦੱਸੇ ਕਿ ਉਹ ਸਿਪਾਹੀ ਕਿਸ ਦਾ ਹੈ। ਤਾਂ ਦੱਸ ਦਈਏ ਕਿ ਬਲਦੇਵ ਸਿੰਘ ਵਡਾਲਾ ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਕਈ ਸਵਾਲ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਗੜਗੱਜ ਸਾਹਿਬ, ਜਿੰਨੇ ਜੋਰਾਂ ਸ਼ੋਰਾਂ ਦੇ ਨਾਲ ਤੁਸੀਂ ਮੁੱਖ ਮੰਤਰੀ ਪੰਜਾਬ ਤਲਬ ਕੀਤੇ ਸਨ, ਉਨੇ ਹੀ ਜੋਰਾਂ ਸ਼ੋਰਾਂ ਦੇ ਨਾਲ ਕਾਰਵਾਈ ਹੁਣ ਕਿਉਂ ਨਹੀਂ ਨਜ਼ਰ ਆ ਰਹੀ ਤੇ ਇਸ ਦੇ ਵਿੱਚ ਹੁਣ ਢਿੱਲ ਕਿਉਂ ਪੈ ਗਈ ਹੈ? ਤੇ ਬਲਦੇਵ ਸਿੰਘ ਵਡਾਲਾ ਇਹ ਸਵਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬੀਤੇ ਦਿਨਾਂ ਦੇ ਵਿੱਚ ਤਿੰਨ ਸੌ ਅਠਾਈ ਪਾਵਨ ਸਰੂਪਾਂ ਮਾਮਲੇ ਦੇ ਉੱਤੇ ਲਗਾਤਾਰ ਸਿਆਸੀ ਘਮਸਾਨ ਵੀ ਮੱਚਦਾ ਹੋਇਆ ਨਜ਼ਰ ਆਇਆ। ਹਾਲਾਂਕਿ ਕਈ ਸਵਾਲ ਹੈ ਜਿਹੜੇ ਕਿ ਐਸਜੀਪੀਸੀ ਨੂੰ ਕੀਤੇ ਜਾ ਰਹੇ ਸੀ, ਪਰੰਤੂ ਹੁਣ ਇਸ ਤੋਂ ਬਾਅਦ ਬਲਦੇਵ ਸਿੰਘ ਵਡਾਲਾ ਨੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਸਵਾਲ ਕੀਤੇ ਨੇ ਕਿ ਹੁਣ ਇਸ ਦੇ ਵਿੱਚ ਢਿੱਲ ਜਿਹੜੀ ਕਿ ਕਿਉਂ ਵਰਤੀ ਜਾ ਰਹੀ ਹੈ।